ਡੈਡੀ ਬਣ ਗਿਆ ਮੁੰਡਾ।
ਸਾਰੇ ਇਸ ਸਾਲ ਤਾਂ ਡੈਡੀ ਬਣੇ ਨੇ।
ਹਾਂਜੀ ਦੋਸਤੋ, ਪੰਜਾਬੀ ਇੰਡਸਟਰੀ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਪੰਜਾਬੀ ਸਿੰਗਰ Jordan Sandhu ਦੇ ਘਰ ਪੁੱਤ ਨੇ ਜਨਮ ਲਿਆ ਹੈ, ਜਿਸ ਦੇ ਕਰਕੇ ਉਹਨਾਂ ਦੇ ਘਰ ਖੁਸ਼ੀ ਦੇ ਵੇਲੇ ਬਾਬੇ ਨੱਚਣ ਆਏ ਤੇ ਵਧਾਈ ਲੈਣ ਆਏ ਨੇ। Jordan Sandhu ਨੂੰ ਜਦੋਂ ਗਾਣਿਆਂ ਦੇ ਵਿੱਚ ਦੇਖਦੇ ਹਾਂ ਤਾਂ ਬਹੁਤ ਹੀ ਫੁਰਤੀਲਾ ਅਤੇ ਐਕਟਿਵ ਬੰਦਾ ਦਿਖਦਾ ਹੈ, ਪਰ ਇਹਨਾਂ ਦੇ ਸਾਹਮਣੇ ਬਹੁਤ ਹੀ ਸ਼ਰਮੀਲਾ ਤੇ ਸ਼ਰਮਾਕੂ ਜਿਹਾ ਬਣਿਆ ਫਿਰਦਾ ਹੈ। ਤੁਸੀਂ ਦੇਖਿਓ ਵੀਡੀਓ ਦੇ ਵਿੱਚ Jordan Sandhu ਦੇ ਨਾਲ ਹੀ ਦਿਲਪ੍ਰੀਤ ਢਿੱਲੋਂ, ਗੁਰਲੇਜ ਅਖਤਰ ਦੇ ਉਹਨਾਂ ਦੇ ਹਸਬੈਂਡ ਤੇ ਹੋਰ ਵੀ ਕਲਾਕਾਰ ਨਾਲ ਖੜੇ ਨੇ ਇਸ ਖੁਸ਼ੀ ਦੇ ਮੌਕੇ ਤੇ। ਪਰਮਾਤਮਾ ਸਾਰਿਆਂ ਨੂੰ ਇਹੋ ਜਿਹੀ ਦਾਤ ਜ਼ਰੂਰ ਬਖਸ਼ੇ। ਹਰ ਘਰ ਦੇ ਵਿੱਚ ਪੁੱਤ ਤੇ ਧੀ ਹੋਣੇ ਚਾਹੀਦੇ ਨੇ। ਘਰ ਦੇ ਵਿੱਚ ਬੱਚੇ ਦੀ ਜੋ ਖੁਸ਼ੀ ਹੁੰਦੀ ਹੈ, ਵੱਖਰੀ ਹੀ ਹੁੰਦੀ ਹੈ। ਜਦੋਂ ਇੱਕ ਨਵਾਂ ਬੱਚਾ ਘਰ ਦੇ ਵਿੱਚ ਆਉਂਦਾ ਹੈ ਤੇ ਬਹੁਤ ਸਾਰੇ ਲੋਕ ਸਾਰੇ ਖੁਸ਼ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਆਪਣਾ ਵਾਰਿਸ ਮਿਲਦਾ ਹੈ, ਜੋ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਸਕੂਨ ਤੇ ਉਤਸ਼ਾਹ ਪੈਦਾ ਕਰਦਾ ਹੈ। ਬਾਕੀ ਦੇਖੋ ਦੋਸਤੋ ਤੁਸੀਂ ਪੂਰੀ ਵੀਡੀਓ Jordan Sandhu ਦੀ ਏ। ਸਾਡੇ ਚੈਨਲ ਤੇ ਜੇਕਰ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।
ਡੈਡੀ ਬਣ ਗਿਆ ਮੁੰਡਾ।
ਸਾਰੇ ਇਸ ਸਾਲ ਤਾਂ ਡੈਡੀ ਬਣੇ ਨੇ।
ਤੈਂ ਘਰ ਜੰਮਿਆ ਪੁੱਤ ਵੇ ਜੋੜਨਾ,
ਤੈਂ ਘਰ ਜੰਮਿਆ ਪੁੱਤ ਵੇ ਜੋੜਨਾ, ਤੈਂ ਘਰ ਜੰਮਿਆ ਪੁੱਤ ਵੇ ਜੋੜਨਾ, ਤੈਂ ਘਰ ਜੰਮਿਆ ਪੁੱਤ ਵੇ ਜੋੜਨਾ।
ਹੁਣ ਖੁਸ਼ੀਆਂ ਦੀ ਰੁੱਤ ਵੇ ਜੋੜਨਾ,
ਹੁਣ ਖੁਸ਼ੀਆਂ ਦੀ ਰੁੱਤ ਵੇ ਜੋੜਨਾ, ਹੁਣ ਖੁਸ਼ੀਆਂ ਦੀ ਰੁੱਤ ਵੇ ਜੋੜਨਾ, ਹੁਣ ਖੁਸ਼ੀਆਂ ਦੀ ਰੁੱਤ ਵੇ ਜੋੜਨਾ।
ਅੱਧੀਆਂ ਬੋਤਲਾਂ ਪੱਟ ਵੇ ਜੋੜਨਾ,
ਅੱਧੀਆਂ ਬੋਤਲਾਂ ਪੱਟ ਵੇ ਜੋੜਨਾ, ਅੱਧੀਆਂ ਬੋਤਲਾਂ ਪੱਟ ਵੇ ਜੋੜਨਾ, ਅੱਧੀਆਂ ਬੋਤਲਾਂ ਪੱਟ ਵੇ ਜੋੜਨਾ।
ਠੇਕੇ ਦਾ ਮੁੱਲ ਪੁੱਛ ਵੇ ਜੋੜਨਾ,
ਠੇਕੇ ਦਾ ਮੁੱਲ ਪੁੱਛ ਵੇ ਜੋੜਨਾ, ਠੇਕੇ ਦਾ ਮੁੱਲ ਪੁੱਛ ਵੇ ਜੋੜਨਾ, ਠੇਕੇ ਦਾ ਮੁੱਲ ਪੁੱਛ ਵੇ ਜੋੜਨਾ।
ਵੇ ਕੋਠੇ ਚੜ ਕੇ,
ਕੋਠੇ ਚੜ ਕੇ,
ਕੋਠੇ ਚੜ ਕੇ
ਬੁੱਕ ਵੇ ਜੋੜਨਾ, ਕੋਠੇ ਚੜ ਕੇ ਬੁੱਕ ਵੇ ਜੋੜਨਾ, ਕੋਠੇ ਚੜ ਕੇ ਬੁੱਕ ਵੇ ਜੋੜਨਾ, ਕੋਠੇ ਚੜ ਕੇ ਬੁੱਕ ਵੇ ਜੋੜਨਾ।